ਸੋ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਗੜਗੱਜ ਉਹਨਾਂ ਨੇ ਡਰਾਮਾ ਖੇਡਿਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਸੋ ਕੁਲਦੀਪ ਸਿੰਘ ਗੜਗੱਜ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਣੀਆਂ ਪਰੰਪਰਾਵਾਂ, ਸਿਧਾਂਤ ਗੁਰੂ ਦੇ, ਇਹਨਾਂ ਨੂੰ ਸਿੱਖਣਾ ਪੈਣਾ, ਤੁਹਾਨੂੰ ਜਾਣਨਾ ਪੈਣਾ ਗੁਰੂ ਦਾ ਸਿਧਾਂਤ ਕੀ ਹੈ, ਪਰੰਪਰਾਵਾਂ ਕੀ ਕਹਿੰਦੀਆਂ, ਰਵਾਇਤਾਂ ਕੀ ਕਹਿੰਦੀਆਂ ਸਾਡੀਆਂ, ਕਿਉਂਕਿ ਜਥੇਦਾਰ ਦਾ ਬਹੁਤ ਵੱਡਾ ਰੁਤਬਾ ਹੁੰਦਾ ਔਰ ਉਹਨੂੰ A to Z ਗਿਆਨ ਹੁੰਦਾ ਸਾਰਾ ਕੁਝ, ਪਰੰਪਰਾਵਾਂ ਦਾ, ਗੁਰੂ ਦਾ ਭੈ ਹੁੰਦਾ। ਲੇਕਿਨ ਕੱਲ੍ਹ ਵਾਲਾ ਡਰਾਮਾ ਦੇਖ ਕੇ A to Z ਸਿੱਧਾ ਸਾਫ਼ ਹੋ ਚੁੱਕਿਆ ਕਿ ਤੁਸੀਂ ਸਾਰਾ ਇਹ ਪਲਾਨ ਹੋਇਆ ਵਾ ਸੀਗਾ A to Z, ਕਿਉਂਕਿ ਗੌਰੇ ਮਸਕੀਨ, ਰਣਜੀਤ ਸਿੰਘ ਗੌਰੇ ਮਸਕੀਨ, ਉਹਨੂੰ ਵੀ ਮਾਫੀ ਦੇ ਦਿੱਤੀ ਗਈ ਹੈ। ਹੈਰਾਨੀ ਦੀ ਗੱਲ ਇਹ ਆ ਕਿ ਮਾਫੀ ਬਿਨਾਂ ਸੱਦੇ ਹੀ ਦੇ ਦਿੱਤੀ। ਕਿਹੜੇ ਸਿਧਾਂਤ 'ਚ ਲਿਖਿਆ ਹੈ? ਔਰ ਇਹ ਤਖਤ ਪਟਨਾ ਸਾਹਿਬ ਤੋਂ ਉਹ ਬੰਦਾ ਛੇਕਿਆ ਹੋਇਆ, ਠੀਕ ਹੈ ਜੀ, ਛੇਕਿਆ ਹੋਇਆ ਤੇ ਪੰਜਾਂ ਪਿਆਰਿਆਂ ਨੇ ਤੁਹਾਡੇ ਖਿਲਾਫ ਹੁਕਮਨਾਮਾ ਜਾਰੀ ਕੀਤਾ ਤੇ ਤੁਹਾਨੂੰ ਕਹਿ ਲਈਏ ਵੀ ਤਨਖਾਹੀਆ ਕਰਾਰ ਦਿੱਤਾ, ਕਿਉਂਕਿ ਤੁਸੀਂ ਉਲੰਘਣਾ ਕੀਤੀ ਹੈ, ਸਿਧਾਂਤ ਦੀ ਉਲੰਘਣਾ ਕੀਤੀ ਹੈ ਤੁਸੀਂ। ਉਹ ਕਿਵੇਂ? ਹੁਣ ਇੱਕ ਬੰਦਾ ਜਿਹੜਾ ਤਨਖਾਹੀਆ ਕਰਾਰ ਹੋਵੇ ਪਹਿਲਾਂ ਹੀ, ਤੁਸੀਂ ਉਹਨੂੰ ਸੱਦੇ ਤੋਂ ਬਿਨਾਂ ਹੀ, ਬਿਨਾਂ ਸਜ਼ਾ ਲਾਏ ਤੋਂ ਤੁਸੀਂ ਉਹਨੂੰ ਮਾਫ ਕਰਤਾ। ਇਹ ਕਿੱਥੇ ਲਿਖਿਆ, ਕਿਹੜੇ ਸਿਧਾਂਤ 'ਚ ਲਿਖਿਆ ਦੱਸੋ? ਇਹ ਕਹਾਣੀ ਆਪਣੀ ਮਰਿਆਦਾ ਦਾ। ਔਰ ਡਰਾਮਾ ਦੇਖੋ ਕੀ ਖੇਡਿਆ ਗਿਆ, ਪਹਿਲਾਂ ਹੀ A to Z ਇਹਨਾਂ ਦੀ ਮਤਲਬ ਕਿ ਸਮਝੌਤਾ ਹੋਇਆ ਵਾ ਸੀਗਾ ਗੌਰੇ ਮਸਕੀਨ ਦੇ ਨਾਲ, ਕਿਉਂਕਿ ਉਹ ਗੌਹਰੇ ਮਸਕੀਨ ਹੈ ਜਿਹੜਾ, ਉਹ ਕਾਫੀ ਬੋਲਿਆ ਇਹਦੇ ਬਾਦਲਾਂ ਦੇ ਹੱਕ ਦੇ ਵਿੱਚ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਬਹੁਤ ਬੋਲਿਆ, ਉਹ ਹਰੇਕ ਚੈਨਲ ਤੇ ਬੈਠ ਕੇ ਉਹਨੇ ਉਹ ਭੰਡੀ ਪ੍ਰਚਾਰ ਕੀਤਾ, ਰਹੇ ਰੱਬ ਦਾ ਨਾਂ। ਤੇ ਉਹ ਭੰਡੀ ਪ੍ਰਚਾਰ ਕਰਨ ਦੇ ਬਦਲੇ ਦੇ ਵਿੱਚ ਫੇਰ ਇਹਨਾਂ ਨਾਲ ਇਹ ਡੀਲ ਹੋਈ ਆ ਕਿ ਤੈਨੂੰ ਬਿਨਾਂ ਸੱਦੇ, ਬਿਨਾਂ ਤਨਖਾਹ ਲਾਏ, ਬਿਨਾਂ ਸਜ਼ਾ ਦਿੱਤੇ ਤੈਨੂੰ ਕੋਈ ਮਾਫ ਕਰਤਾ ਜਾਣਾ। ਇਹ ਮਸਕੀਨ, ਗੌਰੇ ਮਸਕੀਨ ਨੂੰ ਪਹਿਲਾਂ ਹੀ ਪਤਾ ਤਾ A to Z ਇਸ ਗੱਲ ਦਾ, ਠੀਕ ਹੈ। ਔਰ ਇਹਨੂੰ ਪਹਿਲਾਂ ਹੀ ਇਹ ਸੱਦਿਆ ਵੀ ਨਹੀਂ, ਪਹਿਲਾਂ ਹੀ ਪਹੁੰਚ ਗਿਆ ਉੱਥੇ ਤੇ ਇਹਨੂੰ ਕਿਹਾ ਹੋਇਆ ਸੀਗਾ ਵੀ ਤੈਨੂੰ ਅੱਜ ਮਾਫ ਕਰ ਦੇਣਾ, ਸਾਰੀ ਗੱਲਬਾਤ ਹੋਈ ਵੀ ਸੀਗੀ, ਤੇ ਤੂੰ ਉੱਥੇ ਬੰਦੇ ਲੈ ਜਾ ਤੇ ਆਪਣਾ ਕਬਜ਼ਾ ਕਰ ਲੈ ਜਾ ਕੇ ਪਟਨਾ ਸਾਹਿਬ। ਬੰਦੇ ਨੂੰ ਸੱਦੇ ਤੋਂ ਬਿਨਾਂ ਹੀ ਮਾਫੀ ਦੇ ਦੇਣੀ, ਕਿਹੜੇ ਸਿਧਾਂਤ 'ਚ ਲਿਖਿਆ ਹੋਇਆ ਦੱਸੋ? ਠੀਕ ਹੈ ਜੀ, ਇਹ ਸਾਰਾ ਪਲਾਨ ਸੀਗਾ। ਗੜਗੱਜ ਸਾਹਿਬ ਜੀ, ਪਰੰਪਰਾਵਾਂ ਸਿੱਖੋ ਤੁਸੀਂ। ਫਿਰ ਬਾਅਦ ਦੇ ਵਿੱਚ ਇੱਕ ਤੁਹਾਡਾ ਜਿਹੜਾ ਜਾਰੀ ਹੋਇਆ ਆਦੇਸ਼, ਤੁਸੀਂ ਇਹ ਕਹਿੰਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਦੋਂ ਸਥਾਪਨਾ ਹੋਈ ਹੈ ਗੁਰੂ ਸਾਹਿਬ ਤੋਂ, ਤੇ ਉਹਦੇ ਜਿਹੜੇ ਫੈਸਲੇ ਹੈ ਸਰਬ ਉੱਚ ਮੰਨੇ ਗਏ, ਸੰਗਤ ਵੱਲੋਂ ਪ੍ਰਵਾਨ ਕੀਤੇ ਗਏ ਆ। ਬਿਲਕੁਲ ਕੀਤੇ ਗਏ ਆ, ਸਰਬ ਉੱਚ ਗੁਰੂ ਹੁੰਦਾ, ਠੀਕ ਹੈ ਜੀ। ਔਰ ਫੈਸਲੇ ਵੀ ਉਹੀ ਪ੍ਰਵਾਨ ਹੋਏ ਆ ਜਿਹੜੇ ਗੁਰੂ ਦੇ ਆਸ਼ੇ ਦੇ ਮੁਤਾਬਕ ਸੀਗੇ ਔਰ ਗੁਰੂ ਦੇ ਭੈ 'ਚ ਸੀ।
ਗੁਰਬਾਣੀ ਦੇ ਅਨੁਸਾਰ ਸੀਗੇ, ਉਹ ਫੈਸਲੇ ਪ੍ਰਵਾਨ ਹੋਏ ਆ। ਨਹੀਂ, ਤੁਸੀਂ ਗੱਲ ਸੋਚੋ, ਜਿਹੜਾ ਗੁਰਬਚਨਾ ਸੀਗਾ, ਫੈਸਲਾ ਤਾਂ ਉਹਨੇ ਵੀ ਦਿੱਤਾ ਸੀਗਾ ਅਕਾਲ ਤਖਤ ਸਾਹਿਬ ਤੋਂ, ਸਰਸੇ ਵਾਲੇ ਨੂੰ ਮਾਫੀ ਜਿਹੜੀ ਦਿੱਤੀ ਹੈ ਉਹ ਠੀਕ ਹੈ, ਕੀ ਉਹਨਾਂ ਨੂੰ ਪੰਥ ਨੇ ਪ੍ਰਵਾਨ ਕਰ ਲਿਆ ਸੀ? ਕੀ ਉਹ ਗੁਰਮਤਿ ਦੀ ਰੋਸ਼ਨੀ 'ਚ ਸੀਗੇ? ਕੀ ਗੁਰੂ ਦੇ ਸਿਧਾਂਤ ਤੇ ਸੀਗੇ ਉਹ ਫੈਸਲੇ? ਦੱਸੋ, ਕੋਈ ਹੈ ਇਹਨਾਂ ਗੱਲਾਂ ਦਾ ਜਵਾਬ? ਤੁਸੀਂ ਇੱਕ ਪਰਿਵਾਰ ਦੇ ਪਿੱਛੇ ਲਾ ਕੇ ਐਡੀਆਂ ਵੱਡੀਆਂ ਪਦਵੀਆਂ ਨੂੰ ਤੁਸੀਂ ਮਿੱਟੀ 'ਚ ਮਿਲਾ ਰਹੇ ਹੋ। ਪੰਥ ਚੀਕਾਂ ਕਢਾ ਦਿੰਦਾ ਤੇ ਪਹਿਲੀਆਂ ਦੀਆਂ ਨਿਕਲੀਆਂ ਐ। ਤੁਹਾਨੂੰ ਪਤਾ ਇਸ ਚੀਜ਼ ਦਾ, ਬਾਖੂਬੀ ਜਾਣਦੇ ਹੋ। ਪਦਵੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ, ਔਰ ਪਦਵੀਆਂ ਦਾ ਤੁਸੀਂ ਜੇ ਸਤਿਕਾਰ ਕਰੋਗੇ, ਗੁਰੂ ਦੇ ਸਿਧਾਂਤ ਦੇ ਮੁਤਾਬਕ ਚੱਲੋਗੇ, ਤਾਂ ਤੁਹਾਨੂੰ ਸੰਗਤ ਨੇ ਪ੍ਰਵਾਨ ਕਰਨਾ। ਠੀਕ ਹੈ, ਇਹ ਆਉਂਦੀਆਂ ਜਾਂਦੀਆਂ ਰਹਿਣੀਆਂ ਏ, ਲੇਕਿਨ ਜਿਹੜੇ ਮੱਥੇ ਤੇ ਕਲੰਕ ਤੁਸੀਂ ਲਵਾ ਰਹੇ ਨਾ, ਕਾਲਖ ਲਵਾ ਰਹੇ ਆ, ਇਹ ਨਹੀਂ ਮਿਟਣੀ ਹੈਗੀ। ਇਹ ਇਤਿਹਾਸ ਵਿੱਚ ਦਰਜ ਹੋਣੀਆਂ ਚੀਜ਼ਾਂ। ਮਾਫੀ ਤੁਸੀਂ ਤਾਂ ਚਾਹੇ ਸਰਨੇ ਨੂੰ ਮਾਫੀ ਦੇ ਦਿਓ, ਜੋ ਮਰਜ਼ੀ ਕਰ ਲਓ। ਮਸਕੀਨ ਨੂੰ ਪਹਿਲਾਂ ਹੀ ਮਾਫੀ ਦੇ ਦਿੱਤੀ, ਉਹ ਪਤੰਦਰ ਪਹਿਲਾਂ ਹੀ ਚਲੇ ਗਏ, ਉਹਨੂੰ ਪਤਾ ਹੀ ਤਾਂ, ਕਿਉਂਕਿ ਉਹਨੂੰ ਭੌਂਕਣ ਦੇ ਬਦਲੇ ਦੇ ਵਿੱਚ ਆਹ ਉਪਹਾਰ ਦਿੱਤਾ ਤੁਸੀਂ। ਗੜਗੱਜ ਸਾਹਿਬ, ਸ਼ਰਮ ਕਰੋ। ਫੈਸਲੇ ਜਿਹੜੇ ਸੀਗੇ ਤੁਸੀਂ ਕਰੇ ਆ ਕੱਲ, ਇਹ ਪਹਿਲਾਂ ਹੀ ਹੋ ਚੁੱਕੇ ਸੀਗੇ। ਸਾਠਾ ਗਾਠਾ ਪਹਿਲਾਂ ਹੀ ਹੋ ਗਿਆ ਤਾਂ ਤੁਸੀਂ ਤਾਂ ਕੱਲਾ ਦੱਸਿਆ ਆ ਕੇ ਕੱਲ ਸੰਗਤ ਨੂੰ, ਠੀਕ ਹੈ। ਔਰ ਕਿਹੜੇ ਸਿਧਾਂਤ ਵਿੱਚ ਲੈ ਗਿਆ ਵੀ ਉਹਨੂੰ ਬਿਨਾਂ ਮਤਲਬ ਕਿ ਤਨਖਾਹ ਲਾਏ ਉਹ ਬੰਦੇ ਨੂੰ, ਜਦੋਂ ਅਕਾਲ ਤਖਤ ਸਾਹਿਬ ਦੇ ਵਿੱਚ ਕੋਈ ਮਤਲਬ ਕਿ ਉਹਦੀ ਬੰਦਾ ਮਾਫੀ ਮੰਗਦਾ, ਉੱਥੇ ਹਾਜ਼ਰ ਹੁੰਦਾ, ਉਹ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਖੜਦਾ, ਉਹ ਬੰਦਾ ਆਪਣੀਆਂ ਗਲਤੀਆਂ ਨੂੰ ਐਕਸੈਪਟ ਕਰਦਾ, ਮੰਨਦਾ ਵੀ ਹਾਂ ਮੈਥੋਂ ਇਹ ਗੁਨਾਹ ਹੋਏ, ਇਹ ਗਲਤੀਆਂ ਹੋਈਆਂ, ਤੇ ਫੇਰ ਉਹਨੂੰ ਸਜ਼ਾ ਲਾਈ ਜਾਂਦੀ, ਤਾਂ ਉਹਨੂੰ ਮਾਫ ਕੀਤਾ ਜਾਂਦਾ। ਸੱਦੇ ਤੋਂ ਬਿਨਾਂ ਹੀ ਮਾਫੀ। ਦੱਸੋ, ਸੰਗਤ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਆਹ ਕੁਝ ਹੋ ਰਿਹਾ ਤੁਹਾਡੇ ਤਖਤਾਂ ਦੇ ਉੱਤੇ। ਇੱਕ ਪਰਿਵਾਰ ਦੇ ਹੇਠਾਂ ਲਾ ਕੇ ਤੁਸੀਂ ਆਪਣੀ ਜਿਹੜੀ ਪਦਵੀ ਤੁਹਾਨੂੰ ਦਿੱਤੀ ਹੈ, ਲੇਕਿਨ ਜੇ ਆਪਾਂ ਦੇਖੀਏ, ਬਹੁਤ ਦੂਰ ਦੂਰ ਦੀ ਗੱਲ ਨਾ ਕਰੀਏ, ਪਿਛਲੇ ਜਥੇਦਾਰ ਸੀਗੇ ਗੁਰਬਚਨਾ, ਕੀ ਹਾਲ ਹੈ ਉਹਦੇ? ਸਰਸੇ ਨੂੰ ਮਾਫੀ ਦਿੱਤੀ, ਉਹਨਾਂ ਦੇ ਕੀ ਹਾਲ ਆ? ਪੰਥ ਨੇ ਪ੍ਰਵਾਨ ਨਹੀਂ ਕਰੇ। ਤੁਸੀਂ ਚਾਹੇ ਸਰਸੇ ਨੂੰ ਜਿਹਨੂੰ ਮਰਜ਼ੀ ਮਾਫੀ ਦੇ ਦਿਓ, ਮਸਕੀਨ ਨੂੰ ਦੇ ਦਿਓ, ਗੌਰੇ ਨੂੰ, ਜਿਹਨੂੰ ਮਰਜ਼ੀ ਦੇ ਦਿਓ, ਲੇਕਿਨ ਪੰਥ ਨੇ ਪ੍ਰਵਾਨ ਨਹੀਂ ਕੀਤੀਆਂ ਇਹ ਚੀਜ਼ਾਂ। ਔਰ ਤੁਸੀਂ ਤਾਂ ਪੰਥ ਨੇ ਅਸੈਪਟ ਹੀ ਨਹੀਂ ਕੀਤੇ। ਦੱਸੋ, ਤੁਹਾਡੀ ਜਿਹੜੀ ਮਤਲਬ ਕਿ ਸਿਰ ਤੇ ਦਸਤਾਰ ਦਿੱਤੀ ਗਈ ਹੈ ਤੁਹਾਨੂੰ, ਉਹ ਪੰਥ ਨੇ ਤਾਂ ਦਿੱਤੀ ਹੋਣੀ ਹੈ। ਰਾਤ ਨੂੰ 2:30 ਵਜੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਸੀ, ਅਖੰਡ ਪਾਠ ਸਾਹਿਬ ਸੀਗਾ ਉੱਥੇ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਤੁਸੀਂ ਚੋਰੀ ਛੁਪੇ ਦਸਤਾਰਾਂ ਲਈਆਂ, ਉਹ ਵੀ ਮੁਲਾਜ਼ਮਾਂ ਕੋਲੋਂ। ਤੁਹਾਨੂੰ ਤਾਂ ਅਸੈਪਟ ਹੀ ਨਹੀਂ ਕੀਤਾ ਹੈਗਾ। ਲੇਕਿਨ ਤੁਸੀਂ ਇਹ ਜਿਹੜੀਆਂ ਇੱਕ ਪਰਿਵਾਰ ਦੇ ਤੁਸੀਂ ਜਿਹੜੀ ਮਗਰ ਲਾ ਕੇ ਆਪਣੀਆਂ ਸਿਧਾਂਤਾਂ ਦਾ ਕਹਿ ਲਈਏ ਘਾਣ ਕਰ ਰਹੇ ਹੋ, ਇਹ ਇਤਿਹਾਸ 'ਚ ਲਿਖੀਆਂ ਜਾਣੀਆਂ ਚੀਜ਼ਾਂ ਤੇ ਤੁਹਾਨੂੰ ਪੰਥ ਨੇ ਕਦੇ ਮਾਫ ਨਹੀਂ ਕਰਨਾ।
ਠੀਕ ਹੈ ਜੀ। ਸੋ ਇਹ ਗੱਲਾਂ ਐ। ਸੋ ਬਾਕੀ ਢੱਡਰੀਆਂ ਵਾਲੀ ਦੀ ਗੱਲ, ਇਹਨਾਂ ਦੇ ਸਾਰੀਆਂ ਡੀਲਾਂ ਹੋਈਆਂ, A to Z ਸਮਝੌਤੇ ਹੋਏ ਆ ਇਹਨਾਂ ਬੰਦਿਆਂ ਦੇ। ਗੌਰੇ ਮਸਕੀਨ ਦਾ ਸਮਝੌਤਾ ਹੋਇਆ, ਢੱਡਰੀਆਂ ਵਾਲੇ ਦਾ ਸਮਝੌਤਾ ਹੋਇਆ। ਕਾਹਦੇ ਵਾਸਤੇ? ਵੋਟਾਂ ਵਾਸਤੇ। ਢੱਡਰੀਆਂ ਵਾਲੇ ਦਾ ਬੇੜਾ ਵੀ ਡੁੱਬਿਆ, ਡੁੱਬਦਾ ਬਿਲਕੁਲ ਡੁੱਬਿਆ ਹੋਇਆ, ਇੱਧਰ ਬਾਦਲਾਂ ਦਾ ਵੀ ਡੁੱਬਿਆ ਹੋਇਆ। ਠੀਕ ਹੈ। ਹੁਣ ਇਹਨਾਂ ਨਾਲ ਸਮਝੌਤਾ ਹੋਇਆ ਕਿ ਤੈਨੂੰ ਆ ਜਾ, ਕੁਝ ਨਹੀਂ ਕਹਿੰਦੇ ਤੈਨੂੰ, ਤੈਨੂੰ ਨਾ ਕੋਈ ਸਜ਼ਾ ਲਾਉਂਗੇ, ਲੈਣਾ ਨਹੀਂ ਦੇਣਾ ਨਹੀਂ, ਤੇ ਤੂੰ ਆ ਜਾ ਆਪਣਾ 501 ਰੁਪਏ ਦੇ ਕਰਾ ਕੇ ਉਹਨੂੰ ਮਾਫੀ ਦੇ ਦਿੱਤੀ ਗਈ ਹੈ। ਔਰ ਨਿਹਾਇਤ ਦੀਆਂ ਵੀਡੀਓ ਜਿਹੜੀਆਂ ਪੁਰਾਣੀਆਂ ਤੁਸੀਂ ਚੈੱਕ ਕਰ ਸਕਦੇ ਹੋ, ਜਿਨ੍ਹਾਂ ਵਿੱਚੋਂ ਬਕਵਾਸਬਾਜ਼ੀ ਬੜੀ ਹੇਠਲੇ ਦਰਜੇ ਦੀ ਤੇ ਘਟੀਆ ਘਟੀਆ ਦਰਜੇ ਦੀ ਜਿਹੜੀ ਸ਼ਬਦਾਵਲੀ ਜਿਹੜਾ ਵਰਤੀ ਹੋਈ ਹੈ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਵੀ, ਠੀਕ ਹੈ ਜੀ, ਹਰਿਮੰਦਰ ਸਾਹਿਬ ਦੇ ਬਾਰੇ ਵੀ, ਸਰੋਵਰਾਂ ਦੇ ਬਾਰੇ ਵੀ। ਜਿਹੜਾ ਕਹਿੰਦਾ ਕਿ ਸਿੱਖ ਧਰਮ ਹੀ ਨਹੀਂ ਕੋਈ, ਗੁਰੂ ਨਾਨਕ ਪਾਤਸ਼ਾਹ ਨੇ ਧਰਮ ਚਲਾਇਆ ਹੀ ਨਹੀਂ, ਤੁਸੀਂ ਉਸ ਬੰਦੇ ਨੂੰ ਮਤਲਬ ਕਿ ਮਾਫੀ ਚਲੋ ਦੇਤੀ, ਠੀਕ ਹੈ, ਇੱਕ ਗੱਲ ਸਮਝਣ ਯੋਗ ਹੈ, ਤੁਸੀਂ ਗੱਲ ਨੂੰ ਜਿਹੜੀ ਸੰਗਤ ਸੁਣਦੀ ਮੈਂ ਉਹਨਾਂ ਵੀਰਾਂ ਤੇ ਛੱਡਦਾ ਇਸ ਗੱਲ ਨੂੰ। ਦੇਖੋ, ਪੰਥ ਦੀ ਰਵਾਇਤ ਹੈ, ਸਿਧਾਂਤ ਹੈ, ਜੇ ਕੋਈ ਨੀਵਾਂ ਹੋ ਕੇ ਆਉਂਦਾ ਹੈ ਨਾ, ਦਿਲੋਂ ਮਾਫੀ ਮੰਗਦਾ ਆਪਣੇ ਗੁਨਾਹਾਂ ਦੀ, ਤਾਂ ਪੰਥ ਨੂੰ ਗਲ ਲਾਉਂਦਾ, ਗੁਰੂ ਸਾਹਿਬ ਨੂੰ ਗਲ ਲਾਉਂਦੇ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਸਪਸ਼ਟ ਹੈ ਇਹ ਗੱਲ, ਠੀਕ ਹੈ ਜੀ। ਲੇਕਿਨ ਇਹ ਬੰਦੇ ਨੇ ਇੰਨਾ ਘਟੀਆ ਦਰਜੇ ਦੀਆਂ ਗੱਲਾਂ ਕਹਿ ਕੇ ਇਸ ਬੰਦੇ ਨੂੰ ਸਜ਼ਾ ਵੀ ਨਹੀਂ ਲਾਈ ਗਈ, ਧਾਰਮਿਕ ਰਵਾਇਤਾਂ ਦਾ ਹੀ ਘਾਣ ਕਰਤਾ ਇਹਨਾਂ ਨੇ। ਫਿਰ ਇਹ ਸਮਝੌਤਾ ਨਹੀਂ ਤਾਂ ਹੋਰ ਕੀ ਆ, ਇਹ ਡੀਲ ਨਹੀਂ ਤਾਂ ਹੋਰ ਕੀ ਸੀ। ਸੋ ਇੰਨਾ ਕੁ ਸੰਗਤ ਜੀ ਨੂੰ ਅਗਾਹ ਕਰਨਾ ਚਾਹੁੰਦਾ ਵੀ ਇਹ ਸਾਰੇ ਜਿੰਨੇ ਵੀ ਇੱਕ ਪਰਿਵਾਰ ਦੇ ਮਗਰ ਲੱਗ ਕੇ ਆਪਣੀਆਂ ਪਰੰਪਰਾਵਾਂ ਭੁੱਲ ਗਏ, ਸਿਧਾਂਤਾਂ ਨੂੰ ਛਿੱਕੇ ਟੰਗਤਾ ਇਹਨਾਂ ਨੇ। ਗੁਰੂ ਸਾਹਿਬ ਦਾ ਕੋਈ ਡਰ ਨਹੀਂ, ਕੋਈ ਇਹਨਾਂ ਨੂੰ ਭੈ ਨਹੀਂ ਹੈਗਾ। ਠੀਕ ਹੈ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਇਹ ਇਹਨਾਂ ਲੋਕਾਂ ਦੇ ਹਾਲ ਹੈ। ਡਰਾਮਾ ਸੀਗਾ A to Z, ਡੀਲਾਂ ਹੋਈਆਂ ਦੋਨਾਂ ਬੰਦਿਆਂ ਦੀਆਂ। ਗੌਰੇ ਮਸਕੀਨ ਨੂੰ ਕਿਹਾ ਗਿਆ ਵੀ ਤੈਨੂੰ ਕੁਛ ਨਹੀਂ ਕਹਿੰਦੇ, ਆ ਜਾ। ਕਿਉਂ? ਕਿਉਂਕਿ ਉਹਨੇ ਇਹਨਾਂ ਦੇ ਚੈਨਲਾਂ ਦੇ ਉੱਤੇ ਬੈਠ ਕੇ ਗਿਆਨੀ ਹਰਪ੍ਰੀਤ ਸਿੰਘ ਉਹਦੇ ਚਿੱਕੜ ਉਛਾਲਿਆ ਸੀਗਾ, ਉਹਨਾਂ ਦੀ ਝੂਠੀ ਕਿਰਦਾਰ ਕੁਸ਼ੀ ਕਰਨ ਦੀ ਰੱਜ ਕੇ ਕੋਸ਼ਿਸ਼ ਕੀਤੀ ਹੈ। ਲੇਕਿਨ ਪਟਨਾ ਸਾਹਿਬ ਦੀ ਸੰਗਤ ਨੂੰ ਵੀ ਪਤਾ ਕਿ ਚੋਰ ਬੰਦਾ ਤੇ ਤਨਖਾਹੀਆ ਬੰਦਾ, ਔਰ ਇਸ ਪਾਰਟੀ ਨੇ ਉਸ ਚੋਰ ਤੇ ਤਨਖਾਹੀਏ ਬੰਦੇ ਦਾ ਸਹਾਰਾ ਲੈਣਾ ਚਾਹਿਆ। ਠੀਕ ਹੈ ਜੀ। ਔਰ ਫਿਰ ਬਦਲੇ ਦੇ ਵਿੱਚ ਆਹ ਉਪਹਾਰ ਇਹਨੂੰ ਦਿੱਤਾ ਗੱਲ। ਲੇਕਿਨ ਇਹ ਪ੍ਰਵਾਨ ਨਹੀਂ ਪੰਥ ਨੂੰ, ਨਾ ਹੀ ਹੋਣਾ, ਨਾ ਹੀ ਪਹਿਲੇ ਪ੍ਰਵਾਨ ਕੀਤੇ ਤੁਹਾਡੇ ਜਿਹੜੇ ਤੁਸੀਂ ਫੈਸਲੇ ਕੀਤੇ ਸੀਗੇ ਪਹਿਲੇ ਜਥੇਦਾਰਾਂ ਨੇ, ਜਿਵੇਂ ਕਿ ਸੱਸੜ ਨੂੰ ਮਾਫੀ ਹੋ ਗਈ, ਉਹ ਵੀ ਨਹੀਂ ਪ੍ਰਵਾਨ। ਕਢਾਈਆਂ ਨਾ ਚੀਕਾਂ, ਫਿਰ ਤੁਸੀਂ ਮੰਨੀਆਂ ਨਹੀਂ ਆਪਣੀਆਂ ਗਲਤੀਆਂ।
ਸੁਖਬੀਰ ਬਿਲਕੁਲ ਵੀ ਨਿਹਾਇਤ ਰਾਜਨੀਤੀ ਕਰਨ ਦੇ ਦਾ ਯੋਗ ਹੈ ਹੀ ਨਹੀਂ ਅਸਲ ਦੇ ਵਿੱਚ। ਇਹਨੂੰ ਆਪਣੇ ਸਿਧਾਂਤਾਂ ਦਾ ਨਹੀਂ ਪਤਾ, ਇਹ ਗਲਤੀਆਂ ਤੇ ਗਲਤੀਆਂ ਕਰੀ ਜਾ ਰਿਹਾ, ਠੀਕ ਹੈ ਜੀ। ਔਰ ਸਿਰਫ ਆਪਣੀ ਹੈਂਕੜ ਤੇ ਗੱਦੀ ਨੂੰ ਕਹਿ ਲਈਏ ਵੀ ਇੱਕ ਬਚਾਉਣ ਦਾ ਮਾਰਾ ਆਪਣੇ ਸਿਧਾਂਤਾਂ ਦਾ ਹੀ ਘਾਣ ਕਰੀ ਜਾ ਰਿਹਾ ਤੇ ਕਰਵਾਈ ਜਾ ਰਿਹਾ। ਦੇਖੋ, ਤੇ ਗੜਗੱਜ ਵਰਗੇ ਇਹ ਸਿਧਾਂਤਾਂ ਨੂੰ ਛਿੱਕੇ ਟੰਗੀ ਜਾ ਰਹੇ। ਹੁਣ ਤੁਸੀਂ ਆਪੇ ਸੋਚਿਓ ਵੀ ਇਹ ਗੱਲਾਂ ਕੀ ਸਹੀ ਹੈ? ਹਾਂਜੀ, ਇਹਨਾਂ 'ਚ ਕੋਈ ਵੀ ਰੱਤਾ ਝੂਠ ਹੈ, ਗਲਤ ਦੱਸੋ। ਸਿਧਾਂਤ ਛਿੱਕੇ ਟੰਗ ਦਿੱਤੇ ਗਏ ਆ ਤੁਹਾਡੇ ਸੰਗਤ ਜੀ। ਸੋ ਯਾਦ ਰੱਖੋ ਇਹਨਾਂ ਲੋਕਾਂ ਨੂੰ।